ਇੱਕ ਵਾਰ ਨਾ ਇੱਕ ਗੁਰੂ ਦੇ ਕੋਲ ਉਹਦਾ ਚੇਲਾ ਆਇਆ। ਚੇਲੇ ਨੇ ਆ ਕੇ ਪੁੱਛਿਆ ਵੀ ਗੁਰੂ ਜੀ, ਮੈਂ ਵਿਆਹ ਕਰਾਵਾਂ ਕਿ ਨਾ ਕਰਾਵਾਂ? ਉਹ ਗੁਰੂ ਕਹਿੰਦਾ ਕਿ ਰੁਕ ਜਾ, ਦੱਸ ਦੇਣਾ ਮੈਂ। ਉਹਨੇ ਆਪਣੀ ਪਤਨੀ ਨੂੰ ਆਵਾਜ਼ ਮਾਰੀ ਤੇ ਪਤਨੀ ਨੂੰ ਆਵਾਜ਼ ਮਾਰ ਕੇ ਕਹਿੰਦਾ, ਭਾਗਵਾਨੇ, ਦੋ ਦੁੱਧ ਦੇ ਗਲਾਸ ਭਰ ਕੇ ਲੈ ਕੇ ਆ ਤੇ ਵਿੱਚ ਲੈ ਕੇ ਆ ਪਾ ਕੇ ਸ਼ੱਕਰ। ਕਹਿੰਦੀ, ਸੱਤ ਆ ਜੀ। ਉਹ ਜਦੋਂ ਦੁੱਧ ਲੈ ਕੇ ਆਈ ਤੇ ਉਹਨੇ ਸ਼ੱਕਰ ਦੀ ਜਗ੍ਹਾ ਭੁਲੇਖੇ ਦੇ ਨਾਲ ਨਮਕ ਪਾ ਦਿੱਤਾ, ਦੋ ਚਮਚਿਆਂ ਦਾ। ਦੋ ਚਮਚੇ ਜਦੋਂ ਨਮਕ ਪਾਏ, ਉਹ ਦੁੱਧ ਦੋ ਗਲਾਸ ਇੱਕ ਚੇਲੇ ਨੂੰ ਦਿੱਤਾ ਤੇ ਇੱਕ ਉਹਨੇ ਆਪਣੇ ਘਰ ਵਾਲੇ ਨੂੰ ਦਿੱਤਾ। ਗੁਰੂ ਤੇ ਚੇਲਾ ਬੈਠੇ ਨੇ। ਗੁਰੂ ਨੇ ਪੀ ਲਿਆ ਇਹ ਦੁੱਧ ਨਮਕ ਵਾਲਾ। ਜਦੋਂ ਇਹ ਚੇਲਾ ਪੀਣ ਲੱਗਾ ਤੇ ਇਸ ਨੇ ਥੁੱਕ ਦਿੱਤਾ, ਕਹਿਣ ਲੱਗਾ ਤੇ ਬੜਾ ਹੀ ਖਾਰਾ ਵਾ, ਇਹਦੇ ਚ ਤਾਂ ਲੂਣ ਹੀ ਬੜਾ ਪਾ ਦਿੱਤਾ ਤੁਹਾਡੀ ਘਰ ਵਾਲੀ ਨੇ। ਗੁਰੂ ਜੀ, ਤੁਸੀਂ ਸ਼ੱਕਰ ਕਹੀ ਸੀ, ਉਹਨੇ ਲੂਣ ਪਾਤਾ। ਕੁਛ ਨਹੀਂ ਬੋਲੇ ਉਹਦੇ ਗੁਰੂ। ਫਿਰ ਉਹਦੇ ਗੁਰੂ ਨੇ ਕਿਹਾ ਵੀ ਦੇਖ ਪੁੱਤ, ਜੇ ਤੇਰੇ ਕੋਲ ਦੁੱਧ ਖਾਰਾ ਪੀਣ ਦੀ ਤਾਕਤ ਹੈ ਤੇ ਵਿਆਹ ਕਰਵਾ ਲਾ, ਜੇ ਤੂੰ ਇਹ ਦੁੱਧ ਖਾਰਾ ਨਹੀਂ ਪੀ ਸਕਦਾ ਫਿਰ ਵਿਆਹ ਨਾ ਕਰਵਾਵੀਂ। ਫਿਰ ਦੂਸਰੀ ਵਾਰ ਦੁਪਹਿਰ ਲੱਗੀ ਤੇ ਉਹਨੇ ਆਪਣੀ ਵਹੁਟੀ ਨੂੰ ਆਵਾਜ਼ ਮਾਰੀ ਗੁਰੂ ਨੇ, ਕਹਿਣ ਲੱਗਾ, ਭਾਗਵਾਨੇ, ਦੀਵਾ ਲੈ ਕੇ ਆ, ਦੀਵਾ ਜਗਾ ਕੇ ਲੈ ਕੇ ਆ। ਉਹ ਚੁੱਪ ਕਰਕੇ ਲੈ ਕੇ ਆਈ। ਅੱਗੇ ਉਹ ਚੇਲੇ ਨੇ ਕਿਹਾ ਵੀ ਗੁਰੂ ਜੀ, ਦੁਪਹਿਰ ਚੜ੍ਹੀ ਹੈ, ਸੂਰਜ ਦੀ ਏਡੀ ਵੱਡੀ ਰੋਸ਼ਨੀ, ਤੁਸੀਂ ਦੀਵਾ ਕੀ ਕਰਨਾ ਜਗਾ ਕੇ? ਕਹਿੰਦਾ, ਉਹਦੇ ਗੁਰੂ ਨੇ ਫਿਰ ਜਵਾਬ ਦਿੱਤਾ, ਕਹਿੰਦਾ ਏ, ਦੇਖ ਪੁੱਤ, ਤੂੰ ਮੈਨੂੰ ਸਵਾਲ ਕੀਤਾ ਸੀ ਵਿਆਹ ਕਰਵਾਵਾਂ ਕਿ ਨਾ ਕਰਵਾਵਾਂ। ਮੇਰੀ ਪਤਨੀ ਪਹਿਲਾਂ ਦੁੱਧ ਦੇ ਵਿੱਚ ਮੈਨੂੰ ਪਤਾ ਨਮਕ ਪਾ ਕੇ ਲਿਆਈ, ਪਰ ਮੈਂ ਉਹਨੂੰ ਕੁਛ ਨਹੀਂ ਕਿਹਾ। ਪਰ ਦੂਸਰੀ ਵਾਰ ਜਦੋਂ ਮੈਂ ਉਹਨੂੰ ਕਿਹਾ ਵੀ ਤੂੰ ਦਿਨੇ ਦੀਵਾ ਜਗਾ ਕੇ ਮੇਰੇ ਕੋਲ ਲੈ ਕੇ ਆ, ਉਹਨੇ ਨਹੀਂ ਕੁਛ ਕਿਹਾ। ਮੈਨੂੰ ਉਹਦੀ ਗਲਤੀ ਦਾ ਪਤਾ ਸੀ ਤੇ ਉਹਨੂੰ ਮੇਰੀ ਗਲਤੀ ਦਾ ਪਤਾ ਸੀ। ਨਾ ਮੈਂ ਬੋਲਿਆ ਤੇ ਨਾ ਉਹ ਬੋਲੀ। ਜਦੋਂ ਅਸੀਂ ਇੱਕ ਦੂਸਰਿਆਂ ਦੀਆਂ ਗਲਤੀਆਂ ਨੂੰ ਢੱਕ ਦਿੰਦੇ ਆ ਨਾ ਪਿਆਰ ਵਾਲਿਓ, ਤਾਂ ਰਿਸ਼ਤੇ ਮਜ਼ਬੂਤ ਹੋ ਜਾਂਦੇ ਨੇ। ਜਦੋਂ ਅਸੀਂ ਆਪਣੀਆਂ ਗਲਤੀਆਂ ਨੂੰ ਉਛਾਲਦੇ ਆ ਨਾ, ਉਛਾਲਦੇ ਵੀ ਪਤੀ ਪਤਨੀ ਦਾ ਨਾਂ ਲਾਵੇ ਤੇ ਪਤੀ ਪਤਨੀ ਦਾ ਨਾਂ ਲਾਵੇ ਵੀ ਤੂੰ ਹੀ ਗਲਤ ਆ, ਉਹ ਕਹੇ ਨਹੀਂ ਤੂੰ ਹੀ ਗਲਤ ਆ। ਗਲਤ ਤਾਂ ਅਸੀਂ ਸਾਰੇ ਹੁੰਨੇ ਆ ਪਿਆਰ ਵਾਲਿਓ, ਕਿਉਂਕਿ ਅਸੀਂ ਸਾਰੇ ਗਲਤੀਆਂ ਦੇ ਪੁਤਲੇ ਆ। ਕੋਈ ਇੰਨਾ ਬਹੁਤਾ ਸਿਆਣਾ ਨਹੀਂ ਆ ਵੀ ਸਾਡੇ ਕੋਲ ਕੋਈ ਗਲਤੀ ਨਾ ਹੋਵੇ। ਕਦੀ ਪਤੀ ਵੀ ਗਲਤੀ ਕਰ ਸਕਦਾ ਹੈ, ਕਦੀ ਪਤਨੀ ਵੀ ਗਲਤੀ ਕਰ ਸਕਦੀ ਹੈ। ਫਰਕ ਸਿਰਫ ਇੰਨਾ ਕਿ ਆਪਣੀ ਗਲਤੀ ਨੂੰ ਮੰਨ ਲਵੋ, ਉਹ ਗਲਤੀ ਮੰਨ ਕੇ ਬਾਅਦ ਵਿੱਚ ਕੋਸ਼ਿਸ਼ ਕਰੋ ਉਹ ਨਾ ਦੁਹਰਾਈ ਜਾਵੇ।